ਜਨ ਕੀ ਟੇਕ ਹਰ ਨਾਮ ਹਰ,
ਮਹਾਰਾਜ ਦੇ ਜਿਹੜੇ ਜਨ ਪਿਆਰੇ ਹੈ, ਉਹਨਾਂ ਦੀ ਟੇਕ ਓਟ ਤਾਂ ਹਰ ਹਰ ਨਾਮ ਹੀ ਹੈ ਹਰੀ ਦਾ।
ਬਿਨ ਨਾਵੈ ਠਵਰ ਨਾ ਠਾਉ।
ਬਿਨਾਂ ਨਾਮ ਤੋਂ ਸਾਧ ਸੰਗਤ ਜੀ ਨਾ ਇਸ ਲੋਕ 'ਚ ਥਾਂ ਹੈ ਜੀਵ ਨੂੰ, ਨਾ ਪਰਲੋਕ 'ਚ ਥਾਂ ਹੈ। ਠਵਰ ਨਾ ਥਾਂ, ਠਹਿਰਨ ਨੂੰ ਤੁਰਿਆ ਪਦ ਰੂਪੀ ਥਾਂ, ਸਰੂਪੀ ਥਾਂ ਨਹੀਂ ਮਿਲਦਾ ਹੈ।
ਗੁਰਮਤੀ ਨਾਉ ਮਨ ਵਸੈ,
ਹੇ ਭਾਈ, ਗੁਰਾਂ ਦੀ ਮੱਤ ਦੁਆਰਾ ਮਨ 'ਚ ਨਾਮ ਵਸਦਾ ਹੈ, ਆਪਣੀ ਮੱਤ ਦੁਆਰਾ ਨਹੀਂ ਵਸਦਾ।
ਸਹਜੇ ਸਹਿਜ ਸਮਾਉ।
ਸਹਿਜੇ ਗਿਆਨ ਕਰਕੇ ਸਹਿ ਸਰੂਪ 'ਚ ਸਮਾਉਣਾ ਹੁੰਦਾ ਹੈ।
ਵਡ ਭਾਗੀ ਨਾਮ ਧਿਆਇਆ,
ਬਹੁਤ ਵੱਡਿਆਂ ਭਾਗਾਂ ਵਾਲੇ ਹੈ ਜਿਨ੍ਹਾਂ ਦੇ ਅੰਦਰ ਵਡਿਆਈ ਦੀ ਇੱਛਾ ਭੱਜ ਗਈ ਹੈ, ਉਹਨਾਂ ਨੇ ਮਹਾਰਾਜ ਦੇ ਨਾਮ ਨੂੰ ਧਿਆਇਆ ਹੈ।
ਅਹਨਿਸ ਲਾਗਾ ਭਾਉ।
ਰਾਤ ਦਿਨ ਉਹਨਾਂ ਦੇ ਅੰਦਰ ਪ੍ਰੇਮ ਲੱਗ ਗਿਆ ਸੱਚੇ ਪਾਤਸ਼ਾਹ ਦਾ।
ਜਨ ਨਾਨਕ ਮੰਗੈ ਧੂੜ ਤਿਨ,
ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਧੂੜ ਮੰਗਣਾ ਕਰੀਏ,
ਹਉ ਸਦ ਕੁਰਬਾਣੈ ਜਾਉ।
ਅਸੀਂ ਸੈਂਕੜੇ ਵਾਰੀ ਉਹਨਾਂ ਤੋਂ ਕੁਰਬਾਨ ਬਲਿਹਾਰ ਜਾਂਦੇ ਹਾਂ।
ਲੱਖ ਚੌਰਾਸੀ ਮੇਦਨੀ,
ਸਾਧ ਸੰਗਤ ਜੀ, ਚੁਰਾਸੀ ਲੱਖ ਜਿੰਨੀ ਮੇਦਨੀ ਸ੍ਰਿਸ਼ਟੀ ਹੈ,
ਤਿਸਨਾ ਜਲਤੀ ਕਰੇ ਪੁਕਾਰ।
ਇਹ ਸਾਰੀ ਸ੍ਰਿਸ਼ਟੀ ਤ੍ਰਿਸ਼ਨਾ ਦੀ ਅੱਗ ਵਿੱਚ ਜਲਦੀ ਹੈ ਤੇ ਪੁਕਾਰਾਂ ਕਰਦੀ ਹੈ, ਰੋਂਦੇ ਹੈ, ਬਰਲਾਪ ਕਰਦੇ ਹੈ।
ਇਹੋ ਮੋਹ ਮਾਇਆ ਸਭ ਪਸਰਿਆ,
ਇਹ ਜਿਹੜਾ ਮਾਇਆ ਦਾ ਮੋਹ ਤ੍ਰਿਸ਼ਨਾ ਕਰਕੇ ਬੜਾ ਭਾਰੀ ਫੈਲਿਆ ਹੋਇਆ ਹੈ।
ਨਾਲ ਚੱਲੈ ਨਾ ਅੰਤੀ ਵਾਰ।
ਜਦੋਂ ਅੰਤ ਦਾ ਵੇਲਾ ਕਿਸੇ ਦੇ ਨਾਲ ਇਹ ਪਸਾਰਾ ਨਹੀਂ ਚੱਲਦਾ ਹੈ।
ਬਿਨ ਹਰ ਸਾਂਤ ਨਾ ਆਵਈ,
ਹਰੀ ਤੋਂ ਬਗੈਰ ਕਿਸੇ ਨੂੰ ਸ਼ਾਂਤੀ ਨਹੀਂ ਪ੍ਰਾਪਤ ਹੋ ਸਕਦੀ।
ਕਿਸ ਆਗੈ ਕਰੀ ਪੁਕਾਰ।
ਕਿਹਦੇ ਅੱਗੇ ਜਾ ਕੇ ਪੁਕਾਰਾਂ ਫਰਿਆਦਾਂ ਕਰੋਗੇ? ਮਹਾਰਾਜ ਦੇ ਨਾਮ ਨਾਲ ਹੀ ਸ਼ਾਂਤੀ ਆਵੇਗੀ।
ਵਡ ਭਾਗੀ ਸਤਿਗੁਰ ਪਾਇਆ,
ਵੱਡਿਆਂ ਭਾਗਾਂ ਵਾਲਿਆਂ ਨੂੰ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰਾਪਤ ਕੀਤਾ ਹੈ, ਜਿਨ੍ਹਾਂ ਨੇ ਬ੍ਰਹਮ ਸਰੂਪ ਦੀ ਵਿਚਾਰ ਨੂੰ ਸਮਝ ਲਿਆ, ਗੁਰਾਂ ਦੇ ਪਾਸੋਂ ਪੁੱਛ ਲਿਆ,
ਬੂਝਿਆ ਬ੍ਰਹਮ ਵਿਚਾਰ। ਤਿਸਨਾ ਅਗਨ ਸਭ ਬੁਝ ਗਈ,
ਉਹਨਾਂ ਦੇ ਤ੍ਰਿਸ਼ਨਾ ਦੀ ਜਿਹੜੀ ਅੱਗ ਹੈ, ਬ੍ਰਹਮ ਲੋਕ ਦੀ ਪਦਾਰਥ ਪਾ ਕੇ ਵੀ ਤ੍ਰਿਪਤ ਨਹੀਂ ਹੁੰਦੀ, ਉਹ ਸਾਰੀ ਬੁਝ ਗਈ ਹੈ।
ਜਨ ਨਾਨਕ ਹਰ ਉਰ ਧਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੇ ਅਕਾਲ ਪੁਰਖ ਹਰੀ ਨੂੰ ਦਿਲ 'ਚ ਵਸਾਇਆ ਹੈ, ਧਾਰਿਆ ਹੈ,
ਅਸੀਂ ਖਤੇ ਬਹੁਤ ਕਮਾਵਦੇ,
ਏਡੀ ਗਰੀਬੀ 'ਚ ਉਹ ਰਹਿੰਦੇ ਹਨ, ਬੇਨਤੀਆਂ ਕਰਦੇ ਹੈ ਕਿ ਅਸੀਂ ਸੱਚੇ ਪਾਤਸ਼ਾਹ ਬਹੁਤ ਖਤੇ ਗੁਨਾਹ ਕਮਾਉਂਦੇ ਹਾਂ, ਬੜੇ ਔਗਣ ਅਸੀਂ ਕਰਦੇ ਹਾਂ, ਸਾਰਿਆਂ ਜਨਮਾਂ 'ਚ ਔਗਣ ਕਰਦੇ ਆਏ ਹਾਂ, ਹੁਣ ਵੀ ਮਹਾਰਾਜ ਬਹੁਤ ਸਾਰੇ ਗੁਨਾਹਾਂ ਨੂੰ ਕਮਾਉਂਦੇ ਹੈ।
ਅੰਤ ਨਾ ਪਾਰਾਵਾਰ।
ਕੋਈ ਉਹਨਾਂ ਔਗਣਾਂ ਦਾ ਸਾਡਿਆਂ ਦਾ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਕੋਈ ਅੰਤੋਂ ਰਾਰ ਪਾਰ ਲੋਕ ਪਰਲੋਕ ਕਰਕੇ ਨਹੀਂ ਪਾਈਦਾ।
ਹਰ ਕਿਰਪਾ ਕਰ ਕੈ ਬਖਸ਼ ਲੈਉ,
ਹੇ ਹਰੀ ਅਕਾਲ ਪੁਰਖ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰਕੇ ਸਾਡੇ ਗੁਨਾਹਾਂ ਨੂੰ ਬਖਸ਼ ਲਓ ਮਹਾਰਾਜ।
ਹਉ ਪਾਪੀ ਵੱਡ ਗੁਨਹਿਗਾਰ।
ਅਸੀਂ ਤਾਂ ਮਹਾਰਾਜ ਬੜੇ ਪਾਪ ਕਰਨ ਵਾਲੇ ਹਾਂ, ਬੜੇ ਗੁਨਾਹਗਾਰ ਹਾਂ, ਸਰੀਰ ਕਰਕੇ ਵੀ ਪਾਪ ਕਰਦੇ ਹਾਂ, ਇੰਦਰੀਆਂ ਕਰਕੇ ਬੜੇ ਗੁਨਾਹ ਪਰਾਏ ਰੂਪਾਂ ਨੂੰ ਵੇਖਦੇ ਹਾਂ, ਹਿਰਦੇ ਕਰਕੇ ਵੀ ਮਹਾਰਾਜ ਬਹੁਤ ਗੁਨਾਹਗਾਰ ਹਾਂ, ਗੁਨਾਹਾਂ ਨੂੰ ਗ੍ਰਹਿਣ ਕਰਨ ਵਾਲੇ ਹਾਂ।
ਹਰ ਜੀਉ ਲੇਖੈ ਵਾਰ ਨਾ ਆਵਈ।
ਹੇ ਹਰੀ ਅਕਾਲ ਪੁਰਖ ਜੀ, ਇਹ ਸਾਡਾ ਜੇ ਹਿਸਾਬ ਕਿਤਾਬ ਕਰੋਗੇ, ਜਿਵੇਂ ਗੁਲਾਬ ਸਿੰਘ ਜੀ ਨੇ ਕਿਹਾ ਹੈ, ਕਾਗਜ਼ ਲੇਖਾ ਜੋ ਕਰੋ ਕਹਾਂ ਪਹੁੰਚਾਵੋ ਨਾਥ, ਔਗਣ ਹਮਰੇ ਬਖਸ਼ੀਏ ਮਾਥੇ ਧਰੀਏ ਹਾਥ। ਇਸੇ ਪ੍ਰਕਾਰ ਕਹਿੰਦੇ ਹਨ, ਲੇਖਾ ਛੋੜ ਅਲੇਖੇ ਛੂਟੇ, ਹਮ ਨਿਰਗੁਣ ਲੇਹ ਉਬਾਰੀ।
ਹਰ ਜੀਉ ਲੇਖੈ ਵਾਰ ਨਾ ਆਵਈ।
ਹੇ ਹਰੀ, ਜੇ ਸਾਡਾ ਹਿਸਾਬ ਕਿਤਾਬ ਕਰੋਗੇ ਫਿਰ ਬਾਹਰ ਗਿਣਤੀ ਨਹੀਂ ਸਾਡੀ ਆਉਣੀ, ਲੇਖੇ ਕਰਕੇ ਛੁੱਟ ਨਹੀਂ ਸਕਾਂਗੇ।
ਤੂੰ ਬਖਸ਼ ਮਿਲਾਵਣ ਹਾਰ।
ਤੁਸੀਂ ਮਹਾਰਾਜ ਸਾਡੇ ਔਗਣਾਂ ਨੂੰ ਬਖਸ਼ ਕੇ ਆਪਦੇ ਨਾਲ ਮੇਲਣ ਵਾਲੇ ਹੋ, ਆਪ ਕਿਰਪਾ ਕਰਕੇ ਮਿਲਾ ਲਓ।
ਗੁਰ ਤੁਠੈ ਹਰ ਪ੍ਰਭ ਮੇਲਿਆ।
ਤੇ ਜਿਨ੍ਹਾਂ ਦੇ ਤੇ ਹੇ ਸਤਿਗੁਰੂ ਆਪ ਪ੍ਰਸੰਨ ਹੋਏ ਹੋ, ਉਹਨਾਂ ਨੂੰ ਵਾਹਿਗੁਰੂ ਦੇ ਨਾਲ ਮੇਲ ਦਿੱਤਾ ਹੈ।
ਸਭ ਕਿਲਵਿਖ ਕਟ ਵਿਕਾਰ।
ਸਤਿਗੁਰੂ ਮਹਾਰਾਜ ਇਹ ਜਿਹੇ ਆ ਸਾਰੇ ਜਿਹੜੇ ਚਾਰ ਪ੍ਰਕਾਰ ਦੇ ਪਾਪ ਸੀ ਤੇ ਵਿਕਾਰ ਕਾਮ ਆਦਿਕ ਸੀ, ਸਾਰੇ ਕੱਟ ਦਿੱਤੇ ਉਹਨਾਂ ਦੇ।
ਜਿਨ੍ਹਾਂ ਹਰ ਹਰ ਨਾਮ ਧਿਆਇਆ।
ਜਿਨ੍ਹਾਂ ਨੇ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਿਆਰਿਆ, ਤੇਰੇ ਨਾਮ ਨੂੰ ਧਿਆਉਣਾ ਕੀਤਾ ਹੈ,
ਜਨ ਨਾਨਕ ਤਿਨ ਜੈਕਾਰ।
ਉਹਨਾਂ ਦਾ ਸਦਾ ਜੈ ਜੈਕਾਰ ਹੈ।
ਵਿਛੜ ਵਿਛੜ ਜੋ ਮਿਲੇ।
ਜਿਹੜੇ ਮਹਾਰਾਜ ਵਿਛੜਿਆਂ ਪੁਰਖਾਂ ਨਾਲ ਮਿਲਦੇ ਹੈ, ਉਹ ਮਹਾਰਾਜ ਵਿਛੜ ਜਾਂਦੇ ਆ ਆਪਦੇ ਸਰੂਪ ਨਾਲੋਂ। ਵਿਛੋੜਨ ਵਾਲੇ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੋਇਆ, ਇਹਨਾਂ ਦੇ ਨਾਲ ਜਿਹੜੇ ਮਿਲੇ ਉਹ ਤੇਰੇ ਨਾਲੋਂ ਵਿਛੜੇ ਹੀ ਰਹਿੰਦੇ ਹੈ। ਵਿਛੜੇ ਹੋਏ ਜਿਹੜੇ ਸੱਚੇ ਪਾਤਸ਼ਾਹ ਪਦਾਰਥ ਆ ਵਿਛੋੜਨ ਵਾਲੇ, ਜਿਹੜੇ ਇਹਨਾਂ ਨਾਲ ਮਿਲੇ ਹੈ, ਉਹ ਸੱਚੇ ਪਾਤਸ਼ਾਹ ਵਿਛੜੇ ਹੀ ਰਹਿੰਦੇ ਹਨ।
ਸਤਿਗੁਰ ਕੇ ਭੈ ਭਾਇ।
ਇਹ ਜਿਹੜੇ ਵਿਛੋੜਨ ਵਾਲੇ ਜਿਹੜੇ ਪਦਾਰਥ ਹੈ, ਇਹਨਾਂ ਦੇ ਨਾਲੋਂ ਚਿੱਤ ਨੂੰ ਵਿਛੋੜ ਕਰਕੇ ਜਿਹੜੇ ਮਹਾਰਾਜ ਆਪ ਦੀ ਸੰਗਤ ਵਿੱਚ ਮਿਲੇ ਹਨ।
ਸਤਿਗੁਰ ਕੇ ਭੈ ਭਾਇ।
ਸਤਿਗੁਰਾਂ ਦਾ ਭੈ ਧਾਰ ਕੇ ਹਰ ਵਕਤ ਹਾਜ਼ਰ ਨਾਜ਼ਰ ਜਾਣ ਕੇ ਪ੍ਰੇਮ ਕੀਤਾ ਹੈ। ਉਹ ਜਿਹੜੇ ਜੂਨਾਂ 'ਚ ਵਿਛੜੇ ਰਹਿੰਦੇ ਸੀ ਨਾ, ਕਈ ਜਨਮ ਪੇ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਉਹ ਵਿਛੋੜੇ ਕਰਕੇ ਵਿਛੜੇ ਹੋਏ ਸੀ। ਜੋ ਸਤਿਗੁਰਾਂ ਦਾ ਭੈ ਧਾਰ ਕੇ ਪ੍ਰੇਮ ਨਾਲ ਮਿਲੇ ਹੈ, ਉਹ ਵਿਛੋੜੇ ਉਹਨਾਂ ਦੇ ਜਨਮਾਂ ਜਨਮਾਂਤਰਾਂ ਦੇ ਵਿਛੜ ਗਏ, ਮਿਟ ਗਏ ਤੇ ਮਿਲ ਗਏ ਆਪ ਦੇ ਸਰੂਪ 'ਚ।
ਜਨਮ ਮਰਨ ਨਿਹਚਲ ਭਏ।
ਉਹ ਜੰਮਣ ਮਰਨ ਵੱਲੋਂ ਮਹਾਰਾਜ ਅਚਲ ਹੋ ਗਏ, ਫਿਰ ਜੰਮਣ ਮਰਨ ਵਿੱਚ ਨਹੀਂ ਆਉਂਦੇ ਹਨ।
ਗੁਰਮੁਖ ਨਾਮ ਧਿਆਏ,
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਕਰਕੇ ਮਹਾਰਾਜ ਆਪਦਾ ਨਾਮ ਧਿਆਇਆ ਹੈ।
ਗੁਰ ਸਾਧੂ ਸੰਗਤ ਮਿਲੈ,
ਜਿਹੜੇ ਗੁਰੂ ਸਾਹਿਬ ਦੀ ਸੰਗਤ 'ਚ ਸਾਧੂ ਜਗਿਆਸੂ ਅਧਿਕਾਰੀ ਬਣ ਕੇ ਸਾਧੂ ਸ੍ਰੇਸ਼ਟ ਜੋ ਸਤਿਗੁਰੂ ਹੈ, ਇਹਨਾਂ ਦੀ ਸੰਗਤ ਜਿਹੜੇ ਪੁਰਖ ਮਿਲਦੇ ਆ, ਉਹ ਤਾਂ ਭਾਈ ਹੀਰੇ ਕੌਣ ਹੈ?
ਹੀਰੇ ਰਤਨ ਲਭੰਨ।
ਹਰੀ ਦਾ ਨਾਮ। ਰਤਨ ਕੌਣ? ਗੁਰੂ ਸਾਹਿਬ ਦਾ ਸ਼ਬਦ। ਹੀਰੇ ਨਾਮ ਤੇ ਹੀਰਾ ਗਿਆਨ ਤੇ ਰਤਨ ਵਿਰਾਗ ਆਦਿਕਾਂ ਨੂੰ ਲੱਭਦੇ ਆ, ਪ੍ਰਾਪਤ ਕਰਦੇ ਹਨ।
ਨਾਨਕ ਲਾਲ ਅਮੋਲਕਾ,
ਸਤਿਗੁਰੂ ਜੀ ਕਹਿੰਦੇ ਪ੍ਰੇਮ ਰੂਪੀ ਲਾਲ ਉਹਨਾਂ ਨੂੰ ਅਮੋਲਕ ਮਿਲ ਗਏ ਹਨ।
ਗੁਰਮੁਖ ਖੋਜ ਲਹਨ।
ਜਿਹੜੇ ਗੁਰਮੁਖਾਂ ਦੀ ਖੋਜ ਕਰਦੇ ਉਹਨਾਂ ਗੁਣਾਂ ਨੂੰ ਲਾਹ ਲੈਂਦੇ ਆ, ਪ੍ਰਾਪਤ ਕਰ ਲੈਂਦੇ ਹਨ।
ਗੁਰ ਸਾਧੂ ਸੰਗਤ ਮਿਲੈ, ਹੀਰੇ ਰਤਨ ਲਭੰਨ। ਨਾਨਕ ਲਾਲ ਅਮੋਲਕਾ, ਗੁਰਮੁਖ ਖੋਜ ਲਹਨ।
ਗੁਰਮੁਖ ਖੋਜ ਲਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀਓ। ਮਨਮੁਖ ਨਾਮ ਨਾ ਚੇਤਿਓ, ਤਿਗ ਜੀਵਨ ਤਿਗ ਵਾਸ। ਮਨਮੁਖ ਨਾਮ ਨਾ ਚੇਤਿਓ, ਤਿਗ ਜੀਵਨ ਤਿਗ ਵਾਸ। ਜਿਸ ਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨਾ ਵਸਿਓ ਗੁਣ ਤਾਸ। ਇਵ ਮਨ ਸ਼ਬਦ ਨਾ ਭੇਦਿਓ, ਕਿਉ ਹੋਵੈ ਘਰ ਵਾਸ। ਮਨ ਮੁਖੀਆ ਦੁਹਾਗਣੀ, ਆਵਣ ਜਾਣ ਮੁਈਆਸ। ਗੁਰਮੁਖ ਨਾਮ ਸੁਹਾਗ ਹੈ, ਮਸਤਕ ਮਣੀ ਲਿਖਿਆਸ। ਹਰ ਹਰ ਨਾਮ ਉਰ ਧਾਰਿਆ, ਹਰ ਹਿਰਦੈ ਕਮਲ ਪਰਗਾਸ। ਸਤਿਗੁਰ ਸੇਵਨ ਆਪਣਾ, ਹਉ ਸਦ ਬਲਿਹਾਰੀ ਤਾਸ। ਨਾਨਕ ਤਿਨ ਮੁਖ ਉਜਲੇ, ਜਿਨ ਅੰਤਰ ਨਾਮ ਪ੍ਰਗਾਸ। ਸਤਿਗੁਰ ਸੇਵਨ ਆਪਣਾ, ਹਉ ਸਦ ਬਲਿਹਾਰੀ ਤਾਸ। ਨਾਨਕ ਤਿਨ ਮੁਖ ਉਜਲੇ, ਜਿਨ ਅੰਤਰ ਨਾਮ ਪਰਗਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਮੁਖ ਨਾਮ ਨਾ ਚੇਤਿਓ,
ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਜੀ ਉਚਾਰਨ ਕਰਦੇ ਹਨ, ਆਪਣੇ ਮਨ ਨੂੰ ਜਿਨ ਮੁਖੀ ਬਣਾਇਆ ਹੋਇਆ ਹੈ, ਜੋ ਮੇਰੇ ਮਨ ਚ ਆਉਂਦੀ ਮੈਂ ਉਹੋ ਹੀ ਕਰਾਂਗਾ। ਜਿਸ ਬਾਬਤ ਕਿਹਾ, ਕਾਹੇ ਕੀਜਤ ਹੈ ਮਨ ਭਾਵਨ, ਜਿਨ ਗੜ ਕੋਟ ਕੀਏ ਕੰਚਨ ਕੇ ਛੋੜ ਗਿਆ ਸੋ ਰਾਵਣ। ਜਿਨ੍ਹਾਂ ਨੂੰ ਆਪਣੇ ਮਨ ਦੇ ਆਖੇ ਲੱਗਦੇ ਹਨ, ਉਹਨਾਂ ਨੂੰ ਮਨਮੁਖ ਕਹੀਦਾ ਹੈ। ਹੇ ਭਾਈ, ਹਜ਼ੂਰ ਫਰਮਾਉਂਦੇ ਹਨ,
ਮਨਮੁਖ ਨਾਮ ਨਾ ਚੇਤਿਓ।
ਮਨਮੁਖਾਂ ਦਾ ਲੱਖਣ ਇਹ ਹੈ ਕਿ ਮਹਾਰਾਜ ਦੇ ਨਾਮ ਨੂੰ ਉੱਕਾ ਚੇਤੇ ਨਹੀਂ ਕਰਿਆ।
ਧਿਗ ਜੀਵਨ ਧਿਗ ਵਾਸ,
ਤਰਕਾਰ ਹੈ ਉਹਨਾਂ ਦਾ ਜੀਵਣਾ ਜਿਹੜਾ ਸੌ ਵਾਰੀ ਫਿੱਟੇ ਮੂੰਹ ਕਹੀਏ ਇੱਕ ਲਾਹਣਤ ਹੁੰਦੀ ਹੈ, ਸੌ ਲਾਹਣਤ ਦਾ ਇੱਕ ਧਿਰਗ ਹੁੰਦਾ ਹੈ। ਅਤੇ ਉਹਨਾਂ ਦਾ ਜਿਹੜਾ ਤਰਕਾਰ ਹੈ ਜਿਉਣਾ, ਤੇ ਤਰਕਾਰ ਹੈ ਜਿਉਣ ਦੀ ਜਿਹੜੀ ਵਾਸ਼ਨਾ ਹੈ, ਇਹ ਵੀ ਤਰਕਾਰ ਯੋਗ ਹੈ। ਜਿਹੜਾ ਜੀਵਿਆ ਉਹ ਵੀ ਨਿਸਫਲ ਹੈ, ਤੇ ਜਿਹੜੀ ਵਾਸ਼ਨਾ ਹੈ ਜਿਉਣ ਦੀ, ਇਹ ਵੀ ਤਰਕਾਰ ਯੋਗ ਹੈ।
ਜਿਸ ਦਾ ਦਿੱਤਾ ਖਾਣਾ ਪਹਿਨਣਾ,
ਜਿਸ ਵਾਹਿਗੁਰੂ ਦਾ ਦਿੱਤਾ ਹੋਇਆ ਪਦਾਰਥ ਖਾਂਦੇ ਹਾਂ, ਦਿੱਤਾ ਹੋਇਆ ਬਸਤਰ ਪਹਿਨਦੇ ਹਾਂ,
ਸੋ ਮਨ ਨਾ ਵਸਿਓ ਗੁਣ ਤਾਸ।
ਉਹ ਸਾਰਿਆਂ ਗੁਣਾਂ ਦਾ ਪਾਤਰ ਖਜ਼ਾਨਾ ਪਰਮੇਸ਼ਰ ਮਨ 'ਚ ਜਿਨ੍ਹਾਂ ਦੇ ਨਹੀਂ ਵਸਿਆ ਹੈ।
ਇਹੋ ਮਨ ਸ਼ਬਦ ਨਾ ਭੇਦਿਓ,
ਇਹ ਮਨ ਨੂੰ ਗੁਰੂ ਸਾਹਿਬ ਦੇ ਸ਼ਬਦ ਦੇ ਨਾਲ ਜਿਨ੍ਹਾਂ ਨੇ ਬੰਨ੍ਹਿਆ ਨਹੀਂ ਹੈ, ਜਿਵੇਂ ਹੀਰੇ ਦੀ ਕਣੀ ਨਾਲ ਹੀਰਾ ਬੰਨ੍ਹੀਦਾ ਹੈ, ਇਹ ਮਨ ਨੂੰ ਗੁਰਾਂ ਦੇ ਮੰਤਰ ਦੇ ਨਾਲ ਬੰਨ੍ਹੀਦਾ ਹੈ। ਜਿਨ੍ਹਾਂ ਨੇ ਸ਼ਬਦ ਕਰਕੇ ਮਨ ਦਾ ਅੰਦਰ ਜਿਹੜਾ ਬੇਮੁਖਤਾਈ ਦਾ ਸੁਭਾਅ ਸੀ, ਇਹਨੂੰ ਬੰਨ੍ਹਿਆ ਨਹੀਂ, ਅੰਦਰੋਂ ਭੇਦਿਆ ਨਹੀਂ, ਕੱਟਿਆ ਨਹੀਂ ਹੈ, ਪ੍ਰੇਮ ਰੂਪੀ ਛੇਕ ਨਹੀਂ ਪਾਇਆ ਜਿਨ੍ਹਾਂ ਨੇ।
ਕਿਉ ਹੋਵੈ ਘਰ ਵਾਸ।
ਉਹਨਾਂ ਦਾ ਘਰ ਸਰੂਪ ਵਿੱਚ ਵਾਸਾ, ਸੱਚਖੰਡ ਵਿੱਚ ਵਾਸਾ, ਪਰਲੋਕ ਰੂਪੀ ਘਰ 'ਚ ਵਾਸਾ, ਤੁਰਿਆ ਪਦ ਰੂਪੀ ਘਰ 'ਚ ਵਾਸਾ ਕਿਸ ਪ੍ਰਕਾਰ ਹੋਵੇ?
ਮਨ ਮੁਖੀਆ ਦੁਹਾਗਣੀ,
ਮਨਮੁਖ ਜੀ ਰੂਹਾਂ ਤਾਂ ਇਸਤਰੀਆਂ ਛੁੱਟੜ ਇਸਤਰੀਆਂ ਦੀ ਨਿਆਈ ਹੈ। ਜਿਹੜੀ ਇਸਤਰੀ ਪਤੀ ਦੀ ਵਿਆਹੀ ਹੋਈ ਹੋਵੇ ਤੇ ਔਗਣਾਂ ਵਾਲੀ ਜਾਣ ਕੇ ਛੁੱਟੜ ਕਰ ਦਿੱਤੀ ਹੋਵੇ, ਇਸ ਪ੍ਰਕਾਰ ਮਨਮੁਖੀਆਂ ਜਿਹੜੀਆਂ ਰੂਹਾਂ ਹਨ ਉਹ ਛੁੱਟੜ ਇਸਤਰੀਆਂ ਦੀ ਨਿਆਈ ਹਨ, ਦ્વੈਤ ਦੇ ਅੰਗੀਕਾਰ ਕਰਨ ਵਾਲੀਆਂ ਹਨ।
ਆਵਣ ਜਾਣ ਮੁਈਆਸ।
ਉਹ ਤਾਂ ਕਦੇ ਪੇਕੇ ਕਰ, ਕਦੇ ਸਹੁਰੇ ਘਰ 'ਚ ਇਉਂ ਖਰਾਬ ਹੀ ਹੁੰਦੀਆਂ, ਰਾਹਾਂ 'ਚ ਫਿਰਦੀਆਂ। ਇਉਂ ਕਦੇ ਜਨਮ ਧਾਰ ਕੇ ਗਰਭ 'ਚ ਆ ਗਏ, ਕਦੇ ਮਰ ਕੇ ਪਰਲੋਕ ਨੂੰ ਚਲੇ ਗਏ। ਇਹ ਆਉਣ ਜਾਣ 'ਚ ਮਰੀ ਹੋਈ ਹੈ, ਉਹਨਾਂ ਦੀ ਆਸ ਵਾਹਿਗੁਰੂ ਵੱਲੋਂ ਮਰੀਆਂ ਹੋਈਆਂ ਰੂਹਾਂ ਹਨ ਉਹ।
ਗੁਰਮੁਖ ਨਾਮ ਸੁਹਾਗ ਹੈ,
ਜਿਹੜੇ ਗੁਰਮੁਖ ਹੈ ਉਹਨਾਂ ਨੂੰ ਮਹਾਰਾਜ ਦੇ ਨਾਮ ਕਰਕੇ ਸੁਹਾਗ ਆਨੰਦ ਹੈ।
ਮਸਤਕ ਮਣੀ ਲਿਖਿਆਸ।
ਉਹਨਾਂ ਦੇ ਮੱਥੇ ਤੇ ਮਣੀ ਸਿਰੋਂ ਮਣੀ ਲੇਖ ਲਿਖੇ ਹੋਏ ਹਨ। ਉਹਨਾਂ ਦੀ ਮੱਥੇ ਦੀ ਮਣੀ ਰਤੀ ਹੈ ਭਾਗਾਂ ਦੀ, ਇਸ ਕਰਕੇ ਲਿਖਿਆਸ ਲਿਖਿਆ ਗਿਆ ਹੈ ਲੇਖ।
ਹਰ ਹਰ ਨਾਮ ਉਰ ਧਾਰਿਆ,
ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਦਿਲ 'ਚ ਧਾਰਿਆ, ਵਸਾਇਆ, ਸਮਿਆਂ ਨਾ ਕਰ ਭਜੰਗੀਆ ਇਹ ਢੋਡੋ ਗੋਲ।
ਹਰ ਹਿਰਦੈ ਕਮਲ ਪ੍ਰਗਾਸ।
ਹਰੀ ਦਾ ਨਾਮ ਨਾਈ ਲਿਖਾਈ ਕਰਦਾ ਨਾ ਸੋਨਾ ਸੋਹਣਾ ਲਿਖਾਰੀ ਹੈ। ਚਲੋ ਜੀ,
ਮਨਮੁਖੀ ਹਰ ਹਰ ਨਾਮ ਉਰ ਧਾਰਿਆ,
ਹਰ ਹਰ ਪਰਮੇਸ਼ਰ ਦੇ ਨਾਮ ਨੂੰ ਦਿਲ ਜਿਨ੍ਹਾਂ ਨੂੰ ਧਾਰ ਲਿਆ, ਵਸਾ ਲਿਆ,
ਹਰ ਹਿਰਦੈ ਕਮਲ ਪ੍ਰਗਾਸ।
ਉਹਨਾਂ ਦੇ ਹਿਰਦੇ 'ਚ ਹਰ ਹਰ ਪਰਮੇਸ਼ਰ ਦੇ ਅੰਮ੍ਰਿਤ ਨਾਮ ਰੂਪੀ ਸੂਰਜ ਦੇ ਗਿਆਨ ਰੂਪੀ ਕਿਰਨ ਪੈਣੇ ਕਰਕੇ ਕਵਲ ਰਿਦਾ ਕਵਲ ਖਿੜਿਆ ਹੈ।
ਸਤਿਗੁਰ ਸੇਵਨ ਆਪਣਾ,
ਜਿਹੜੇ ਆਪਣੇ ਸਤਿਗੁਰੂ ਜੀ ਦਾ ਸੇਵਨ ਪੂਜਨ ਕਰਦੇ ਹਨ,
ਹਉ ਸਦ ਬਲਿਹਾਰੀ ਤਾਸ।
ਉਹਨਾਂ ਪਿਆਰਿਆਂ ਤੋਂ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਂਦੇ ਹਾਂ।
ਨਾਨਕ ਤਿਨ ਮੁਖ ਉਜਲੇ,
ਸਤਿਗੁਰੂ ਜੀ ਕਹਿੰਦੇ ਉਹਨਾਂ ਗੁਰਮੁਖਾਂ ਦੇ ਉੱਜਲ ਮੁਖ ਹਨ ਪਰਲੋਕ ਪਰਲੋਕ ਵਿੱਚ,
ਜਿਨ ਅੰਤਰ ਨਾਮ ਪ੍ਰਗਾਸ।
ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਦੇ ਅੰਮ੍ਰਿਤ ਨਾਮ ਦਾ ਪ੍ਰਕਾਸ਼ ਹੈ।
ਸ਼ਬਦ ਮਰੈ ਸੋਈ ਜਨ ਸਿਜੈ,
ਜਿਹੜਾ ਗੁਰੂ ਸਾਹਿਬ ਦੇ ਸ਼ਬਦ ਕਰਕੇ ਜੀਵਤ ਭਾਵ ਤੋਂ ਮਰੇ, ਉਹ ਹੀ ਜਨ ਸਿੱਝਾ ਮੁਕਤ ਹੋ ਸਕਦਾ, ਛੁਟਕਾਰਾ ਪਾਉਂਦਾ ਹੈ।
ਬਿਨ ਸ਼ਬਦੈ ਮੁਕਤ ਨਾ ਹੋਈ।
ਸਤਿਗੁਰੂ ਸਾਹਿਬ ਦੇ ਸ਼ਬਦ ਕਮਾਈ ਤੋਂ ਕਰੀ ਤੋਂ ਬਗੈਰ ਮੋਹ ਨਹੀਂ ਕੱਟਿਆ ਜਾਂਦਾ, ਤੇ ਸ਼ਬਦ ਤੋਂ ਬਗੈਰ ਇਸੇ ਪ੍ਰਕਾਰ ਮੋਹ ਅਗਿਆਨ ਦੇ ਜਿਹੜੇ ਬੰਧਨ ਆ ਉਹ ਕੱਟੇ ਨਹੀਂ ਜਾਂਦੇ, ਹੰਗਤਾ ਮਮਤਾ ਨਹੀਂ ਮਿਟਦੀ, ਇਸ ਕਰਕੇ ਮੁਕਤ ਨਹੀਂ ਹੋ ਸਕਦਾ।
ਭੇਖ ਕਰਹਿ ਬਹੁ ਕਰਮ ਵਿਗੁੱਤੇ,
ਉੱਤੋਂ ਭਾਈ ਭੇਖ ਤਾਂ ਬੜੇ ਧਾਰਦੇ ਆ ਵੀ ਅਸੀਂ ਭਗਤ ਹਾਂ, ਪਰ ਕਰਮਾਂ ਵਿੱਚ, ਸਕਾਮ ਕਰਮਾਂ ਵਿੱਚ, ਨਿਖਿੱਧ ਕਰਮਾਂ 'ਚ ਬਗੁੱਤੇ ਖਰਾਬ ਹੋਏ ਆ।
ਭਾਇ ਦੂਜੈ ਪਰਜ ਵਿਗੋਈ।
ਦੂਜੇ ਭਾਵ ਵਿੱਚ ਪਰਜਾ ਸ੍ਰਿਸ਼ਟੀ ਬਗੋਈ ਭੁੱਲ ਗਈ ਹੈ ਮਹਾਰਾਜ ਤੋਂ।
ਨਾਨਕ ਬਿਨ ਸਤਿਗੁਰ ਨਾਉ ਨਾ ਪਾਈਐ,
ਸਤਿਗੁਰੂ ਜੀ ਤੋਂ ਬਗੈਰ ਮਹਾਰਾਜ ਕਹਿੰਦੇ ਨਾਮ ਨਹੀਂ ਪਾਇਆ ਜਾ ਸਕਦਾ।
ਜੇ ਸੌ ਲੋਚੈ ਕੋਈ।
ਜੇ ਪਾਇਆ ਜਾਂਦਾ ਤਾਂ ਸੈਂਕੜੇ ਲੋਚਦੇ ਆ, ਕੋਈ ਪਾ ਸਕਦਾ? ਸਤਿਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹੀ ਪਾਇਆ ਜਾ ਸਕਦਾ ਹੈ।
ਹਰ ਕਾ ਨਾਉ ਅਤ ਵੱਡ ਉੱਚਾ,
ਅਕਾਲ ਪੁਰਖ ਦਾ ਨਾਮ ਅਤਿਅੰਤ ਵੱਡਾ ਹੈ।
ਉੱਚੀ ਹੂੰ ਉੱਚਾ ਹੋਈ।
ਜਿਹੜਾ ਜਪਦਾ ਉੱਚੇ ਜੋ ਬ੍ਰਹਮਾ ਆਦਿਕ ਹੈ, ਉਹਨਾਂ ਤੋਂ ਵੀ ਉੱਚੀ ਪਦਵੀ ਵਾਲਾ ਹੋ ਜਾਂਦਾ ਹੈ।
ਅੱਪੜ ਕੋਈ ਨਾ ਸਕਈ,
ਉਸ ਮਹਾਂਪੁਰਖ ਦੇ ਤੁੱਲ ਕੋਈ ਸਾਧਨ ਕਰਨ ਵਾਲਾ ਸਾਧਕ ਪੁਰਖ ਅੱਪੜ ਨਹੀਂ ਸਕਦਾ, ਪਹੁੰਚ ਨਹੀਂ ਸਕਦਾ।
ਜੇ ਸੌ ਲੋਚੈ ਕੋਈ।
ਜੇ ਸੈਂਕੜੇ ਕੋਈ ਜੱਗ ਤਪ ਜਲ ਧਾਰਾ ਧੂਣੀਆਂ ਤਾ ਕੇ ਲੋਚੇ, ਨਹੀਂ ਉਹਨਾਂ ਦੇ ਬਰਾਬਰ ਕੋਈ ਹੋ ਸਕਦਾ।
ਗੁਰਮੁਖ ਮੁਖ ਸੰਜਮ ਹੱਛਾ ਨਾ ਹੋਵਈ।
ਜਿਹੜੇ ਮੂੰਹੋਂ ਕਹੇ ਜੀ ਮੈਂ ਸੰਜਮੀ ਏ, ਤੇ ਉਹ ਖਾ ਜੇ ਸਭ ਕੁਛ, ਨਾ ਆਂਡੇ ਛੱਡੇ, ਨਾ ਸ਼ਰਾਬ ਛੱਡੇ, ਨਾ ਮਾਸ ਛੱਡੇ, ਨਾ ਐਬ ਛੱਡੇ, ਤੇ ਮੂੰਹੋਂ ਜੀ ਅਸੀਂ ਸੰਜਮੀ ਹੁੰਦੇ ਹਾਂ।
ਜਿਹੋ ਜਿਹਾ ਸੁੱਤੇ ਪ੍ਰਾਪਤ ਹੋ ਜੇ ਉਹ ਛੱਡਦੇ ਨਹੀਂ। ਸੋ ਇਹੋ ਜਿਹੇ ਲੋਕ ਜਿਹੜੇ ਹੈ,
ਮੁਖ ਸੰਜਮ ਹੱਛਾ ਨਾ ਹੋਵਈ।
ਮੂੰਹੋਂ ਕਹੇ ਜੀ ਮੈਂ ਤਾਂ ਗੰਢਾ ਵੀ ਨਹੀਂ ਖਾਂਦਾ ਤੇ ਤੰਬਾਕੂ ਛੱਡੇ ਹੀ ਨਾ। ਇਹ ਮੂੰਹ ਦੇ ਸੰਜਮ ਨਾਲ ਤਾਂ ਨਾ ਅੱਛਾ ਹੋ ਸਕਦਾ, ਮੂੰਹ ਦੀਆਂ ਗੱਲਾਂ ਦਾ ਸੰਜਮੀ ਹੈ ਉਹ, ਕਮਾਈ ਹੈ ਨਹੀਂ ਉਸ ਦੀ। ਆਪਣੇ ਆਪ ਨੂੰ ਮੁਖ ਦੁਆਰਾ ਕਹਿੰਦਾ ਹੈ ਕਿ ਮੈਂ ਬੜਾ ਸੰਜਮੀ ਹੈ। ਇਉਂ ਚਿੱਤ ਅੰਤःਕਰਨ ਅੱਛਾ ਨਹੀਂ ਹੋ ਸਕਦਾ ਜਿੰਨੇ ਚਿਰ ਵਾਸ਼ਨਾ ਨਹੀਂ ਇਹਦੀਆਂ ਮਿਟਦੀਆਂ।
ਕਰ ਭੇਖ ਭਵੈ ਸਭ ਕੋਈ।
ਉਤੋਂ ਤਾਂ ਭਾਈ ਭੇਖ ਬਣਾ ਬਣਾ ਕੇ ਪਾਉਂਦੇ ਸਭ ਕੋਈ ਵਿਚਰਦੇ ਫਿਰਦੇ ਹਨ।
ਗੁਰ ਕੀ ਪੌੜੀ ਜਾਏ ਚੜੈ,
ਸਤਿਗੁਰਾਂ ਦੀ ਭਗਤੀ ਰੂਪ ਪੌੜੀ ਜਿਹੜਾ ਕੋਈ ਜਾ ਕੇ ਚੜ੍ਹੇ, ਜਿਨ੍ਹਾਂ ਦੇ ਨਿਸ਼ਕਾਮ ਕਰਮ ਕੀਤੇ ਉਹਨਾਂ ਨੂੰ ਇਹ ਗੁਰਾਂ ਦੀ ਭਗਤੀ ਰੂਪ ਪੌੜੀ ਪ੍ਰਾਪਤ ਹੁੰਦੀ ਹੈ, ਭੂਮਿਕਾ ਰੂਪ
ਕਰਮ ਪਰਾਪਤ ਹੋਈ। ਅੰਤਰ ਆਏ ਵਸੈ, ਗੁਰ ਸ਼ਬਦ ਵਿਚਾਰੈ ਕੋਇ।
ਜੀ। ਜੋ ਕੋਈ ਗੁਰੂ ਸਾਹਿਬ ਦੇ ਸ਼ਬਦ ਨੂੰ ਵਿਚਾਰਦਾ ਹੈ, ਉਹਨਾਂ ਦੇ ਅੰਦਰ ਪਰਮੇਸ਼ਰ ਆਪ ਹੀ ਆ ਕੇ ਵਸ ਜਾਂਦਾ ਹੈ ਪਿਆਰ ਨਾਲ।
ਨਾਨਕ ਸ਼ਬਦ ਮਰੈ ਮਨ ਮਾਨੀਐ,
ਸਤਿਗੁਰੂ ਜੀ ਕਹਿੰਦੇ ਜਿਹੜਾ ਸ਼ਬਦ ਕਰਕੇ ਹੋਰ ਸੁਭਾਅ ਵੱਲੋਂ ਮਰ ਜਾਵੇ, ਅੱਠੇ ਪਹਿਰ ਸ਼ਬਦ ਦੀ ਕਮਾਈ ਕਰਨ 'ਚ ਜੁੜਿਆ ਰਵੇ, ਉਹਦਾ ਮਨ ਵਾਹਿਗੁਰੂ 'ਚ ਮੰਨ ਜਾਂਦਾ ਹੈ, ਮਹਾਰਾਜ ਦਾ ਉਹਦੇ ਤੇ ਮਨ ਮੰਨ ਜਾਂਦਾ ਹੈ।
ਸਾਚੇ ਸਾਚੀ ਸੋਇ।
ਸੱਚੇ ਨਾਮ ਜਪਣ ਵਾਲਿਆਂ ਦੀ ਸੱਚੀ ਸੋਭਾ ਹੁੰਦੀ ਹੈ।